ਸੋ ਅੱਜ ਉੱਨੀ ਅਗਸਤ ਸ਼ਾਮ ਦੀ ਤਾਜ਼ਾ ਰਿਪੋਰਟ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਏ ਹਾਂ। ਪੌਂਗ ਡੈਮ ਦੀ ਕੁੱਲ ਸਮਰੱਥਾ ਜੋ ਤੁਸੀਂ ਜਾਣਦੇ ਹੋ ਕਿ ਚੌਦਾਂ ਸੌ ਫੁੱਟ ਹੈ, ਜਿਸ ਵਿੱਚ ਅੱਜ ਪਾਣੀ ਦਾ ਪੱਧਰ ਤੇਰਾਂ ਸੌ ਤਿਰਾਸੀ ਪੁਆਇੰਟ ਬਾਰਾਂ ਫੁੱਟ ਤੱਕ ਪਹੁੰਚ ਗਿਆ ਸੀ। ਅਜੇ ਵੀ ਸਮਰੱਥਾ ਤੋਂ ਕਰੀਬ ਸਤਾਰਾਂ ਫੁੱਟ ਘੱਟ ਹੈ। ਸਤਾਰਾਂ ਹਜ਼ਾਰ ਚਾਰ ਸੌ ਛਪੰਜਾ ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ, ਜਦੋਂ ਕਿ ਸਪੀਲਵੇ ਗੇਟਾਂ ਰਾਹੀਂ ਬਿਆਲੀ ਹਜ਼ਾਰ ਤਿੰਨ ਸੌ ਉਨਾਸੀ ਕਿਊਸਕ ਪਾਣੀ ਛੱਡਿਆ ਗਿਆ ਸੀ। ਇਸ ਤਰ੍ਹਾਂ ਪੌਂਗ ਡੈਮ ਤੋਂ ਕੁੱਲ ਆਊਟਫਲੋ ਉਣਾਹਠ ਹਜ਼ਾਰ ਅੱਠ ਸੌ ਪੈਂਤੀ ਕਿਊਸਕ ਦਰਜ ਕੀਤਾ ਗਿਆ ਸੀ। ਦੂਜੇ ਪਾਸੇ ਭਾਖੜਾ ਡੈਮ ਦੀ ਕੁੱਲ ਸਮਰੱਥਾ ਜੇਕਰ ਗੱਲ ਕੀਤੀ ਜਾਵੇ ਤਾਂ ਸੋਲਾਂ ਸੌ ਪਚਾਸੀ ਫੁੱਟ ਹੈ। ਫਿਲਹਾਲ ਡੈਮ ਵਿੱਚ ਪਾਣੀ ਦਾ ਸਟਾਕ ਪੈਂਹਠ ਹਜ਼ਾਰ ਛੇ ਸੌ ਸਤਾਰਾਂ ਕਿਊਸਕ ਦਰਜ ਹੈ। ਡੈਮ ਤੋਂ ਬੱਤੀ ਹਜ਼ਾਰ ਇੱਕ ਸੌ ਇਕਹੱਤਰ ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਸਤਲੁਜ ਦਰਿਆ ਵਿੱਚ ਕੁੱਲ ਵਹਾਅ ਚੁਰੰਜਾ ਸੌ ਕਿਊਸਕ ਸੀ, ਜਿਸ ਨੂੰ ਵਧਾ ਕੇ ਹੁਣ ਤੇਰਾਂ ਹਜ਼ਾਰ ਅੱਠ ਸੌ ਪੰਜਾਹ ਕਿਊਸਕ ਕਰ ਦਿੱਤਾ ਗਿਆ ਹੈ। ਮਾਹਿਰਾਂ ਦੀ ਰਿਪੋਰਟ ਦੇ ਅਨੁਸਾਰ ਪਾਣੀ ਦੇ ਵੱਧ ਵਹਾਅ ਨੂੰ ਕੰਟਰੋਲ ਕਰਨ ਲਈ ਡੈਮ ਪ੍ਰਸ਼ਾਸਨ ਪੂਰੀ ਨਿਗਰਾਨੀ ਵਿੱਚ ਹੈ, ਪਰ ਹੇਠਲੇ ਇਲਾਕਿਆਂ ਦੇ ਲੋਕਾਂ ਨੂੰ ਹਮੇਸ਼ਾ ਸਾਵਧਾਨ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਜੇਕਰ ਆਪਾਂ ਗੱਲ ਕਰੀਏ ਇਹਨਾਂ ਦੋਨਾਂ ਡੈਮਾਂ ਦੀ, ਦੋਨਾਂ ਡੈਮਾਂ ਦੇ ਪਿਛਲੇ ਰਿਕਾਰਡ ਮੁਤਾਬਕ ਕੀ ਫਰਕ ਸੀ? ਭਾਖੜਾ ਡੈਮ ਅਤੇ ਪੌਂਗ ਡੈਮ ਦੀ ਤਾਜ਼ਾ ਵੱਡੀ ਅਪਡੇਟ, ਦੋਵੇਂ ਡੈਮਾਂ ਦੀ ਸਥਿਤੀ ਜੋ ਸਾਹਮਣੇ ਆ ਰਹੀ ਹੈ। ਆਓ ਜਾਣਦੇ ਹਾਂ ਕਿਸ ਡੈਮ ਦੇ ਹਾਲਾਤ ਵਧੇਰੇ ਚਿੰਤਾਜਨਕ ਹਨ। ਪੌਂਗ ਡੈਮ ਦੀ ਸਥਿਤੀ, ਪੌਂਗ ਡੈਮ ਦੇ ਖਤਰੇ ਦੇ ਤੇਰਾਂ ਸੌ ਅੱਸੀ ਫੁੱਟ ਸੀ, ਜੋ ਅੱਜ ਸਵੇਰੇ ਨੌਂ ਵਜੇ ਪਾਣੀ ਦਾ ਪੱਧਰ ਤੇਰਾਂ ਸੌ ਉਨਾਸੀ ਪੁਆਇੰਟ ਫੁੱਟ ਸੀ, ਜੋ ਖਤਰੇ ਦੇ ਨਿਸ਼ਾਨ ਤੋਂ ਸਿਰਫ ਕੁਝ ਇੰਚ ਹੇਠਾਂ ਸੀ। ਪਰ ਸ਼ਾਮ ਪੰਜ ਵਜੇ ਪਾਣੀ ਦੇ ਪੱਧਰ ਵਧਣ ਕਰਕੇ ਤੇਰਾਂ ਸੌ ਤਿਰਾਸੀ ਪੁਆਇੰਟ ਬਾਰਾਂ ਫੁੱਟ ਤੱਕ ਪਹੁੰਚ ਗਿਆ, ਖਤਰੇ ਦੇ ਨਿਸ਼ਾਨ ਦੇ ਨਜ਼ਦੀਕ ਚਲਿਆ ਗਿਆ। ਟਰਬਾਈਨਾਂ ਰਾਹੀਂ ਜੋ ਸਤਾਰਾਂ ਹਜ਼ਾਰ ਚਾਰ ਸੌ ਛਪੰਜਾ ਕਿਊਸਕ ਅਤੇ ਸਪਿਲਵੇ ਗੇਟਾਂ ਰਾਹੀਂ ਬਿਆਲੀ ਹਜ਼ਾਰ ਤਿੰਨ ਸੌ ਉਨਾਸੀ ਕਿਊਸਕ ਪਾਣੀ ਛੱਡਿਆ ਗਿਆ ਸੀ। ਕੁੱਲ ਮਿਲਾ ਕੇ ਉਣਾਹਠ ਹਜ਼ਾਰ ਅੱਠ ਸੌ ਪੈਂਤੀ ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਇਸੇ ਕਾਰਨ ਕਾਂਗੜਾ, ਹਿਮਾਚਲ ਅਤੇ ਹੁਸ਼ਿਆਰਪੁਰ ਦੇ ਹੇਠਲੇ ਇਲਾਕਿਆਂ ਲਈ ਅਲਰਟ ਜਾਰੀ ਕੀਤਾ ਗਿਆ ਹੈ। ਭਾਖੜਾ ਡੈਮ ਦੀ ਸਥਿਤੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਭਾਖੜਾ ਡੈਮ ਦਾ ਖਤਰੇ ਦਾ ਨਿਸ਼ਾਨ ਸੋਲਾਂ ਸੌ ਪਚਾਸੀ ਫੁੱਟ ਹੈ। ਫਿਲਹਾਲ ਡੈਮ ਵਿੱਚ ਪਾਣੀ ਦਾ ਸਟਾਕ ਪੈਂਹਠ ਹਜ਼ਾਰ ਛੇ ਸੌ ਸਤਾਰਾਂ ਕਿਊਸਕ ਦਰਜ ਕੀਤਾ ਗਿਆ ਹੈ। ਡੈਮ ਤੋਂ ਕੇਵਲ ਬੱਤੀ ਹਜ਼ਾਰ ਇੱਕ ਸੌ ਇਕਹੱਤਰ ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਸਤਲੁਜ ਦਰਿਆ ਦਾ ਵਹਾਅ ਪਹਿਲਾਂ ਚੁਰੰਜਾ ਸੌ ਕਿਊਸਕ ਸੀ, ਜਿਸ ਨੂੰ ਵਧਾ ਕੇ ਤੇਰਾਂ ਹਜ਼ਾਰ ਅੱਠ ਸੌ ਪੰਜਾਹ ਕਿਊਸਕ ਕਰ ਦਿੱਤਾ ਗਿਆ, ਜਿਸ ਨਾਲ ਹੇਠਲੇ ਇਲਾਕੇ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਸਕਦੇ ਹਨ। ਹਾਲਾਤ ਕੰਟਰੋਲ ਵਿੱਚ ਹਨ, ਪਰ ਫਿਰ ਵੀ ਪਾਣੀ ਮਿਆਦ ਵਧਾਈ ਗਈ ਹੈ। ਫਿਲਹਾਲ ਹੜ੍ਹ ਪੀੜਤ ਇਲਾਕੇ ਲਈ ਖਤਰਾ ਜਿਉਂ ਦਾ ਤਿਉਂ ਮੰਡਰਾ ਰਿਹਾ ਹੈ। ਇਲਾਕੇ ਪ੍ਰਭਾਵਿਤ ਹੋ ਚੁੱਕੇ ਹਨ, ਫਸਲਾਂ ਦਾ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਿਆ ਹੈ। ਸੋ ਜੇਕਰ ਗੱਲ ਕੀਤੀ ਜਾਵੇ ਤਾਂ ਪਸ਼ੂਆਂ ਦੇ ਹਰੇ ਚਾਰੇ ਤੱਕ ਦੀ ਵੀ ਨੌਬਤ ਆ ਚੁੱਕੀ ਹੈ। ਸੋ ਕਿਸਾਨ ਮਜ਼ਦੂਰ ਪਰੇਸ਼ਾਨ ਹਨ। ਸੋ ਇਹ ਹਾਲਾਤ ਹੜ੍ਹ ਪੀੜਤ ਇਲਾਕੇ ਦੇ ਵਿੱਚ ਹੋ ਚੁੱਕੇ ਹਨ। ਦਰਸ਼ਕੋ, ਨਤੀਜੇ ਵਜੋਂ ਕਹਿ ਸਕਦੇ ਹਾਂ ਕਿ ਇਸ ਵੇਲੇ ਪੌਂਗ ਡੈਮ ਦੀ ਸਥਿਤੀ ਵਧੇਰੇ ਖਤਰਨਾਕ ਹੈ, ਜਦੋਂ ਕਿ ਭਾਖੜਾ ਡੈਮ ਵੀ ਪੂਰੇ ਆਪਣੇ ਜ਼ੋਰਾਂ ਤੇ ਹੈ। ਤੁਸੀਂ ਦੇਖ ਰਹੇ ਸੀ ਆਪਣਾ ਚੈਨਲ, ਆਪਣੇ ਚੈਨਲ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਸੋ ਨਵੀਂ ਅਪਡੇਟ ਲਈ ਸਬਸਕ੍ਰਾਈਬ ਕਰ ਲਿਓ ਆਪਣਾ ਚੈਨਲ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਸਾਡੇ ਨਾਲ ਬਣੇ ਰਹਿਣ ਲਈ ਧੰਨਵਾਦ।